ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sach Di Khoj with Baldev Singh MA ਤੇ। ਅੱਜ ਦੀ ਵਿਚਾਰ ਦਾ ਸਿਰਲੇਖ ਹੈ ਸੁਪਨਾ। ਅੱਜ ਸੁਪਨੇ ਦੇ ਵਿੱਚ ਫਿਰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਆਏ। ਮੈਂ ਸਤਿਗੁਰਾਂ ਨੂੰ ਕਿਹਾ, ਸਤਿ ਕਰਤਾਰ। ਸਤਿਗੁਰੂ ਜੀ ਕਹਿਣ ਲੱਗੇ, ਸਤਿ ਕਰਤਾਰ ਪੁੱਤਰ। ਮੈਂ ਕਿਹਾ, ਸਤਿਗੁਰੂ ਜੀ, ਅੱਜ ਤੁਸੀਂ ਮੇਰੇ ਤੋਂ ਕੋਈ ਸਵਾਲ ਨਹੀਂ ਕਰਨਾ। ਅੱਜ ਮੇਰੇ ਕੋਲ ਕੋਈ ਸਵਾਲ ਨੇ, ਤੌਖਲੇ ਨੇ, ਮੇਰੀਆਂ ਕੁਝ ਕਨਫਿਊਜ਼ਨਸ ਨੇ। ਜੇ ਤੁਸੀਂ ਠੀਕ ਸਮਝੋ ਤਾਂ ਮੈਂ ਆਪਣੇ ਸਵਾਲ ਤੁਹਾਡੇ ਤੋਂ ਪੁੱਛ ਲਵਾਂ, ਆਪਣੇ ਸ਼ੰਕੇ ਨਿਵਰਤ ਕਰ ਲਵਾਂ। ਸਤਿਗੁਰੂ ਜੀ ਕਹਿਣ ਲੱਗੇ, ਨਿਸ਼ੰਕ ਹੋ ਕੇ ਤੁਸੀਂ ਆਪਣੇ ਸਵਾਲ ਕਰੋ, ਤੁਹਾਡੇ ਰਾਹੀਂ ਹੋਰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵੀ ਸਭ ਸਪਸ਼ਟ ਹੋ ਜਾਵੇਗਾ। ਮੈਂ ਸਤਿਗੁਰੂ ਜੀ, ਸਭ ਤੋਂ ਪਹਿਲਾਂ ਮੈਂ ਤੁਹਾਤੋਂ ਮਾਫੀ ਮੰਗ ਲੈਣਾ। ਅੱਜ ਦੇ ਜਿਹੜੇ ਸਵਾਲ ਨੇ ਉਹ ਬਹੁਤ ਹੀ ਹੋਰ ਤਰ੍ਹਾਂ ਦੇ ਨੇ। ਮੈਨੂੰ ਪੁੱਛਦਿਆਂ ਡਰ ਵੀ ਲੱਗਦਾ, ਪਰ ਬਿਨਾਂ ਪੁੱਛੇ ਤੋਂ ਮੈਂ ਰਹਿ ਵੀ ਨਹੀਂ ਸਕਦਾ। ਉਹਦਾ ਕਾਰਨ ਇਹ ਹੈ ਕਿ ਦੁਚਿੱਤੇਪਣ ਵਿੱਚ ਜਿਊਣਾ ਕੋਈ ਜਿਊਣਾ ਨਹੀਂ ਹੁੰਦਾ। ਸਤਿਗੁਰੂ ਕਹਿਣ ਲੱਗੇ, ਬਿਲਕੁਲ, ਹਰ ਚੀਜ਼ ਤੁਹਾਡੇ ਸਾਹਮਣੇ ਸਪਸ਼ਟ ਹੋਣੀ ਚਾਹੀਦੀ ਹੈ, ਤਦ ਹੀ ਜ਼ਿੰਦਗੀ ਦਾ ਆਨੰਦ ਹੈ। ਮੈਂ ਕਿਹਾ, ਸਤਿਗੁਰੂ ਜੀ, ਜੇ ਗੁੱਸਾ ਵੀ ਆਵੇ ਤਾਂ ਜ਼ਿਆਦਾ ਡਾਂਟਿਓ ਨਾ, ਕਿਉਂਕਿ ਸਵਾਲ ਹੀ ਕੁਝ ਐਸੇ ਨੇ ਮੈਨੂੰ ਮਜਬੂਰਨ ਪੁੱਛਣੇ ਪੈ ਰਹੇ ਨੇ, ਕਿਉਂਕਿ ਇਹ ਸਵਾਲ ਤੁਹਾਡੇ ਨਾਲ ਜੋੜੇ ਗਏ ਨੇ। ਸਤਿਗੁਰ ਕਹਿੰਦੇ, ਜ਼ਿਆਦਾ ਟਾਈਮ ਨਾ ਲਾ, ਤੂੰ ਗੱਲ ਕਰ ਜਿਹੜੀ ਗੱਲ ਕਰਨੀ ਚਾਹੁੰਦਾ। ਮੈਂ ਕਿਹਾ, ਸਤਿਗੁਰ ਜੀ, ਤੁਸੀਂ ਕਿਸੇ ਤੁਲਸਾ ਨਾਂ ਦੀ ਲੜਕੀ ਨੂੰ ਜਾਣਦੇ ਹੋ? ਸਤਿਗੁਰੂ ਜੀ ਕਹਿਣ ਲੱਗੇ, ਇਸ ਸਵਾਲ ਦਾ ਤੈਨੂੰ ਮੈਂ ਜਵਾਬ ਬਾਅਦ ਵਿੱਚ ਦੇ ਦੇਣਾ, ਪਹਿਲਾਂ ਤੂੰ ਪੂਰੀ ਗੱਲ ਦੱਸ, ਗੱਲ ਕੀ ਹੈ? ਮੈਂ ਕਿਹਾ, ਸਤਿਗੁਰੂ ਜੀ, ਇਹਦਾ ਜਵਾਬ ਦੇ ਦਿੰਦੇ ਤਾਂ ਗੱਲ ਜ਼ਿਆਦਾ ਸਪਸ਼ਟ ਹੋਣੀ ਸੀ। ਸਤਿਗੁਰ ਕਹਿਣ ਲੱਗੇ, ਤੂੰ ਘਬਰਾ ਨਾ, ਜਿੰਨੇ ਚਿਰ ਤੂੰ ਸਵਾਲ ਪੁੱਛੇਂਗਾ ਮੈਂ ਜਾਣ ਵਾਲਾ ਨਹੀਂ ਆ, ਤੂੰ ਸਵਾਲ ਪੁੱਛਦਾ ਰਹੀਂ, ਪਰ ਪਹਿਲਾਂ ਕਹਾਣੀ ਦੱਸ, ਗੱਲ ਕੀ ਆ? ਮੈਂ ਕਿਹਾ, ਜੀ ਗੱਲ ਕੁਝ ਨਹੀਂ ਹੈ, ਇਹ ਤੁਲਸਾ ਨਾਂ ਦੀ ਲੜਕੀ ਇੱਕ ਅਜਿਹੀ ਹੈ, ਜੇ ਤੁਸੀਂ ਸੁਲਤਾਨਪੁਰ ਲੋਧੀ ਜਾਂਦੇ ਹੋ, ਉੱਥੇ ਆਪਣੇ ਭੈਣ ਤੇ ਭਣੋਈਏ ਦੇ ਕੋਲ, ਇਹ ਤੁਲਸਾ ਉੱਥੇ ਹੁੰਦੀ ਹੈ।
ਜਦੋਂ ਤੁਸੀਂ ਪ੍ਰਚਾਰ ਫੇਰੀਆਂ ਲਈ ਚਲੇ ਗਏ ਸੁਲਤਾਨਪੁਰ ਲੋਧੀ ਤੋਂ, ਪਹਿਲਾਂ ਭਾਈ ਲਾਲੋ ਦੇ ਕੋਲ ਗਏ, ਭਾਈ ਲਾਲੋ ਦੇ ਕੋਲ ਹੁੰਦੇ ਹੋਏ ਤੁਸੀਂ ਰਾਏ ਭੋਜ ਦੀ ਤਲਵੰਡੀ ਆਏ, ਉਦੋਂ ਤੁਹਾਡੇ ਨਾਲ ਭਾਈ ਮਰਦਾਨਾ ਸੀ। ਤਾਂ ਤੁਸੀਂ ਜਦੋਂ ਰਾਏ ਭੋਜ ਦੀ ਤਲਵੰਡੀ ਆਏ ਤਾਂ ਇਹ ਤੁਲਸਾਂ ਰਾਏ ਭੋਜ ਦੀ ਤਲਵੰਡੀ ਆਈ ਹੋਈ ਸੀ, ਤੁਹਾਡੇ ਨਾਲ ਇਹ ਆਈ ਨਹੀਂ। ਜਦੋਂ ਤੁਸੀਂ ਸੁਲਤਾਨਪੁਰ ਲੋਧੀ ਛੱਡਿਆ ਉਦੋਂ ਇਹ ਤੁਲਸਾਂ ਸੁਲਤਾਨਪੁਰ ਲੋਧੀ ਸੀ। ਜਦੋਂ ਤੁਸੀਂ ਰਾਏ ਭੋਜ ਦੀ ਤਲਵੰਡੀ ਆ ਗਏ ਨਨਕਾਣਾ ਸਾਹਿਬ, ਇਹ ਤੁਲਸਾਂ ਇੱਥੇ ਸੀ। ਤਾਂ ਕਰਕੇ ਮੈਂ ਸਵਾਲ ਪੁੱਛਿਆ ਸੀ। ਸਤਿਗੁਰ ਕਹਿਣ ਲੱਗੇ, ਇਹਦਾ ਜਵਾਬ ਤੈਨੂੰ ਮੈਂ ਅਖੀਰ ਵਿੱਚ ਦਿੰਨਾ, ਪਹਿਲਾਂ ਤੂੰ ਆਪਣੇ ਸਾਰੇ ਸਵਾਲ ਪੁੱਛ, ਕਿਹੜੇ ਸਵਾਲ ਨੇ ਤੇਰੇ? ਮੈਂ ਕਿਹਾ ਸਤਿਗੁਰ ਜੀ, ਤੁਸੀਂ ਰਾਏ ਭੋਜ ਦੀ ਤਲਵੰਡੀ ਗਏ ਹੋਏ ਹੋ, ਤੁਹਾਡੀ ਮਾਤਾ ਜੀ ਮਾਤਾ ਤ੍ਰਿਪਤਾ ਭੋਜਨ ਤਿਆਰ ਕਰ ਰਹੇ ਆ। ਕਹਿੰਦੇ ਠੀਕ ਹੈ। ਤੁਸੀਂ ਕਮਰੇ ਵਿੱਚ ਆਰਾਮ ਕਰ ਰਹੇ ਸੀ। ਸਤਿਗੁਰ ਕਹਿਣ ਲੱਗੇ ਠੀਕ ਹੈ, ਘਰ ਗਏ ਆਰਾਮ ਕਰ ਰਹੇ ਸੀ, ਇਹ 'ਚ ਕਿਹੜੀ ਵੱਡੀ ਗੱਲ ਹੈ। ਮੈਂ ਕਿਹਾ ਜਦੋਂ ਭੋਜਨ ਤਿਆਰ ਹੋ ਗਿਆ, ਤੁਹਾਡੀ ਮਾਤਾ ਜੀ ਨੇ ਇਸ ਤੁਲਸਾ ਨਾਂ ਦੀ ਲੜਕੀ ਨੂੰ ਭੇਜਿਆ ਕਿ ਜਾ ਗੁਰੂ ਨਾਨਕ ਨੂੰ ਬੁਲਾ ਲਿਆ, ਭੋਜਨ ਠੰਡਾ ਨਾ ਹੋ ਜਾਏ, ਜਲਦੀ ਆ ਕੇ ਉਹ ਭੋਜਨ ਛਕ ਲੈ। ਉਹ ਰਸੋਈ 'ਚ ਸਨ, ਤੁਸੀਂ ਕਮਰੇ 'ਚ ਸੀ। ਮੈਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਇੱਕ ਹੋਰ ਤੁਹਾਨੂੰ ਮੈਂ ਛੋਟਾ ਜਿਹਾ ਸਵਾਲ ਕਰਨਾ। ਕਹਿੰਦੇ ਦੱਸੋ, ਕਰੋ। ਮੈਂ ਕਿਹਾ ਅਸੀਂ ਸਮਾਜਿਕ ਜੀਵਨ ਵਿੱਚ ਗੁਜ਼ਰਦੇ ਹਾਂ, ਅਗਰ ਕੋਈ ਬੰਦਾ ਵਿਆਹਿਆ ਵਰਿਆ, ਵਿਆਹਿਆ ਹੋਇਆ ਬੰਦਾ ਇੱਕ ਕਮਰੇ ਵਿੱਚ ਹੋਵੇ ਔਰ ਕੋਈ ਹੋਰ ਗੈਰ ਜਨਾਨੀ ਉਸਦੇ ਕਮਰੇ ਵਿੱਚ ਹੋਵੇ। ਸਤਿਗੁਰ ਕਹਿਣ ਲੱਗੇ ਇਦਾਂ ਹੋ ਸਕਦੇ ਕੋਈ ਘਰ ਦੇ 100 ਜੀ ਹੁੰਦੇ ਨੇ, ਕਮਰੇ ਵਿੱਚ ਦੋਨੋਂ ਹੋ ਸਕਦੇ ਆ। ਮੈਂ ਕਿਹਾ ਸਤਿਗੁਰੂ ਜੀ ਇਹ ਤਾਂ ਹੋ ਸਕਦੇ ਆ, ਪਰ ਇਹਦੋਂ ਅੱਗੇ ਦੀ ਗੱਲ ਤੁਹਾਨੂੰ ਮੈਂ ਕਰਨੀ ਆ। ਜੇ ਉਹ ਗੈਰ ਜਨਾਨੀ ਉਸ ਮਰਦ ਦੇ ਪੈਰਾਂ ਨੂੰ ਆਪਣੀ ਜੀਭ ਨਾਲ ਚੱਟਦੀ ਹੋਵੇ, ਇਸ ਨੂੰ ਸਮਾਜ ਵਿੱਚ ਕਿਵੇਂ ਲਿਆ ਜਾਏਗਾ? ਸਤਿਗੁਰ ਕਹਿਣ ਲੱਗੇ ਉਹਦੀ ਕੀ ਜਨਾਨੀ ਦੀ ਮਜ਼ਾਲ ਹੈ ਕਿ ਕਿਸੇ ਦੂਸਰੇ ਦੇ ਪੈਰ ਨੂੰ ਚੱਟੇ। ਇਹ ਤਾਂ ਸਤਿਗੁਰ ਕਹਿਣ ਲੱਗੇ ਬਹੁਤ ਹੀ ਗਲਤ ਗੱਲ ਹੈ। ਹੁਣ ਜੇ ਕਿਸੇ ਪਰਾਏ ਮਰਦ ਦੇ ਪੈਰਾਂ ਨੂੰ ਕੋਈ ਜਨਾਨੀ ਚੱਟਣ ਲੱਗ ਜਾਏ, ਉਦੋਂ ਅੱਗੇ ਬਚਿਆ ਕੀ ਹੈ? ਕੁਝ ਵੀ ਨਹੀਂ।
ਮੈਂ ਕਿਹਾ, ਸਤਿਗੁਰੂ ਜੀ, ਆਹੀ ਗੱਲ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ ਸੀ ਵੀ ਇਹ ਤਾਂ ਮੈਨੂੰ ਵੀ ਗਲਤ ਲੱਗਦਾ ਹੈ। ਤੇ ਲਓ ਸਤਿਗੁਰੂ ਜੀ, ਹੁਣ ਕਹਾਣੀ ਵੱਲ ਆਉਂਦੇ ਹਾਂ। ਅਸਲੀ ਕਹਾਣੀ ਜਿਹੜੀ ਤੁਹਾਡੇ ਨਾਲ ਮੈਂ ਕਰਨੀ ਆ, ਉਹ ਇਹ ਹੈ ਕਿ ਤੁਸੀਂ ਸੁੱਤੇ ਪਏ ਸੀ, ਇਹ ਤੁਲਸਾ ਆਉਂਦੀ ਹੈ, ਆ ਕੇ ਤੁਹਾਨੂੰ ਦੇਖਦੀ ਹੈ। ਮਾਤਾ ਜੀ ਨੇ ਜਗਾਉਣ ਵਾਸਤੇ ਭੇਜਿਆ, ਇਹ ਤੁਹਾਨੂੰ ਜਗਾਉਂਦੀ ਨਹੀਂ। ਕਹਿੰਦੇ, ਫੇਰ ਕੀ ਕਰਦੀ ਆ? ਮੈਂ ਕਿਹਾ ਜੀ, ਇਹ ਤੁਹਾਡੇ ਪੈਰਾਂ ਤੋਂ ਕੱਪੜਾ ਪਰੇ ਕਰਦੀ ਆ ਜਾਂ ਕੱਪੜਾ ਪਹਿਲਾਂ ਹੀ ਪਰਾਂ ਹੋਏਗਾ, ਇਹ ਆਪਣੀ ਜੀਭ ਦੇ ਨਾਲ ਤੁਹਾਡੇ ਪੈਰਾਂ ਨੂੰ ਚੱਟਣ ਲੱਗ ਜਾਂਦੀ ਆ। ਕਹਿੰਦੇ, ਹੈਂ, ਇੰਜ ਲਿਖਿਆ? ਮੈਂ ਕਿਹਾ, ਸਤਿਗੁਰੂ ਜੀ, ਇੰਜ ਹੀ ਲਿਖਿਆ ਹੋਇਆ। ਕਹਿੰਦੇ, ਤੁਹਾਨੂੰ ਸਿੱਖਾਂ ਨੂੰ ਕੋਈ ਅਕਲ ਨਾਂ ਦੀ ਚੀਜ਼ ਤੁਹਾਡੇ ਕੋਲ ਹੈ? ਮੈਂ ਕਿਹਾ, ਸਤਿਗੁਰੂ ਜੀ, ਹੁਣ ਤੁਸੀਂ ਹੁਣੇ ਗੁੱਸਾ ਕਰਨ ਲੱਗ ਗਏ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਸਵਾਲ ਬੜਾ ਕਠਿਨ ਹੈ, ਉਹ ਤੁਸੀਂ ਕਿਹਾ ਜੀ ਪੁੱਛ ਲਓ। ਹੁਣ ਤੁਸੀਂ ਮੇਰੇ ਤੇ ਨਾਰਾਜ਼ ਹੋਣ ਲੱਗ ਗਏ ਹੋ, ਇਹ ਤਾਂ ਠੀਕ ਨਹੀਂ ਨਾ। ਮੈਂ ਪੁੱਛਣਾ ਹੀ ਨਹੀਂ ਸੀ। ਜੇ ਤੁਸੀਂ ਕਹਿੰਦੇ ਵੀ ਮੈਂ ਨਾਰਾਜ਼ ਹੋਵਾਂਗਾ, ਮੈਂ ਕਾਹਦੇ ਪੁੱਛਣਾ ਸੀ? ਮੈਂ ਖਲਾਰਾ ਕਿਉਂ ਪਾਉਣਾ? ਜਿਵੇਂ ਚੱਲਦਾ ਚੱਲਣ ਦਿਓ, ਮੈਨੂੰ ਕੀ ਹੈ? ਇਹ ਤਾਂ ਮੇਰਾ ਤੁਹਾਡੇ ਲਈ ਸਤਿਕਾਰ ਹੈ, ਮੈਨੂੰ ਕੁਝ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਤਾਂ ਮੈਂ ਕਿਹਾ ਵੀ ਸਾਰਾ ਮੈਂ ਤੁਹਾਡੇ ਤੋਂ ਕਲੈਰੀਫਿਕੇਸ਼ਨ ਲੈ ਲਵਾਂ, ਤੁਹਾਡੇ ਕੋਲ ਸਪਸ਼ਟ ਕਰ ਲਵਾਂ ਕਿ ਕੀ ਗੱਲ ਹੈ ਸੱਚ। ਕਹਿੰਦੇ, ਚੰਗਾ ਫੇਰ ਪੁੱਛ। ਮੈਂ ਕਿਹਾ ਜੇ ਤੁਲਸਾ ਆਉਂਦੀ ਆ ਤੇ ਤੁਹਾਡੇ ਲੱਤਾਂ ਨੂੰ ਜੀਭ ਨਾਲ ਚੱਟਣ ਲੱਗ ਜਾਂਦੀ ਆ। ਹੁਣ ਕਿੰਨਾ ਚਿਰ ਚੱਟਦੀ ਹੈ, ਕਿੱਥੋਂ ਤੱਕ ਚੱਟਿਆ, ਇਹ ਨਹੀਂ ਲਿਖਿਆ ਹੋਇਆ। ਇਹ ਸ਼ਾਤਰ ਲਿਖਾਰੀ ਨੇ ਮੈਂ ਕਿਹਾ ਅੱਗੇ ਲਿਖ ਦਿੱਤਾ, ਜਦੋਂ ਤੁਹਾਡੀਆਂ ਲੱਤਾਂ ਨੂੰ ਪੈਰਾਂ ਨੂੰ ਚੱਟਿਆ ਆਏ ਨਾ, ਇਹਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ, ਇਹ ਗਿਆਨਵਾਨ ਹੋ ਗਈ, ਇੰਨੀ ਗਿਆਨਵਾਨ ਹੋ ਗਈ, ਸਮਝ ਲਓ ਰੱਬ ਬਣ ਗਈ ਪੈਰਾਂ ਨੂੰ ਚੱਟਣ ਨਾਲ। ਕਹਿੰਦੇ, ਫੇਰ? ਮੈਂ ਕਿਹਾ ਜੇ ਜਦੋਂ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ, ਇਹਨੂੰ ਪਤਾ ਲੱਗ ਗਿਆ ਕਿ ਤੁਸੀਂ ਉੱਥੇ ਹੈ ਹੀ ਨਹੀਂ, ਸਿਰਫ ਤੁਹਾਡਾ ਸਰੀਰ ਉੱਥੇ ਆ। ਸਤਿਗੁਰੂ ਜੀ ਕਹਿਣ ਲੱਗੇ, ਜੇ ਜਿੰਦ ਆਤਮਾ ਸਰੀਰ ਵਿੱਚ ਨਹੀਂ ਹੈ, ਜੇ ਹਵਾ ਨਿਕਲ ਗਈ, ਸਰੀਰ ਤਾਂ ਮਿੱਟੀ ਹੈ, ਮਰਿਆ ਹੋਇਆ ਸਰੀਰ ਤਾਂ ਮਰਿਆ ਹੋਇਆ। ਅਸੀਂ ਤੁਹਾਨੂੰ ਵਾਰ-ਵਾਰ ਗੁਰਬਾਣੀ ਵਿੱਚ ਦੱਸਿਆ, ਇੱਕ ਦੱਜੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸੱਠੀਐ, ਇੱਕ ਭੀ ਫਿਰ ਹੱਸਣ ਪਾਏ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਜਦੋਂ ਜਿੰਦ ਜਾਨ ਆਤਮਾ ਸਰੀਰ ਚੋਂ ਨਿਕਲ ਗਈ, ਫਿਰ ਤਾਂ ਮਿੱਟੀ ਹੈ।
ਇਹਦਾ ਮਤਲਬ ਮੈਂ ਮਰ ਗਿਆ ਸੀ? ਮੈਂ ਕਿਹਾ, ਨਹੀਂ ਜੀ ਸਤਿਗੁਰੂ ਜੀ, ਅੱਗੇ ਕਹਾਣੀ ਸੁਣੋ। ਅੱਗੇ ਕਹਾਣੀ ਜਿਹੜੀ ਉਹ ਬੜੀ ਰੌਚਕ ਹੈ, ਬੜੀ ਸੁਣਨ ਵਾਲੀ ਹੈ, ਧਿਆਨ ਨਾਲ ਸੁਣੋ। ਕਹਿੰਦੇ ਹਾਂ, ਸੁਣਾ। ਮੈਂ ਕਿਹਾ, ਸਤਿਗੁਰੂ ਜੀ, ਇਹ ਜਿਹੜੀ ਤੁਲਸਾ ਨਾਂ ਦੀ ਲੜਕੀ ਸੀ, ਇਹ ਤੁਹਾਡੀ ਦਾਸੀ ਕਹਿੰਦੇ, ਨੌਕਰਾਣੀ, ਪਰ ਪਤਾ ਨਹੀਂ ਕਿਹੜੇ ਹਵਾਈ ਜਹਾਜ਼ 'ਚ ਹਰ ਜਗ੍ਹਾ ਤੁਹਾਡੇ ਅੱਗੇ ਖੜੀ ਹੁੰਦੀ ਸੀ ਇਹ, ਸੁਲਤਾਨਪੁਰ ਵੀ ਔਰ ਰਾਏ ਭੋਜ ਦੀ ਤਲਵੰਡੀ ਵੀ। ਇਹ ਮੈਨੂੰ ਹਾਲੇ ਤੱਕ ਸਮਝ ਨਹੀਂ ਆਇਆ ਵੀ ਸਾਡੇ ਜਿਹੜੇ PhD doctor ਹੈ, ਵਿਦਵਾਨ ਹੈ ਨਾ, ਉਹ ਕਦੀ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਦੇ। ਉਹਨਾਂ ਨੂੰ ਆਪਣੀ ਟੋਕਰੀ ਨਾਲ ਮਤਲਬ ਹੈ। ਪਰ ਮੇਰੇ ਦਿਮਾਗ 'ਚ ਗੱਲ ਆਈ ਵੀ ਕਿੱਥੇ ਰਾਏ ਭੋਜ ਦੀ ਤਲਵੰਡੀ, ਕਿੱਥੇ ਸੁਲਤਾਨਪੁਰ ਲੋਧੀ, ਕਿੱਥੇ ਇਕੱਲੀ ਔਰਤ, ਲੜਕੀ, ਨੌਜਵਾਨ, ਉਹ ਵੀ ਮੁਗਲਾਂ ਦਾ ਰਾਜ ਹੈ। ਗੱਲ ਕੋਈ ਮੇਰੇ ਪੱਲੇ ਨਹੀਂ ਸੀ ਪੈ ਰਹੀ ਵੀ ਇਹ ਪਠਾਣਾ ਦਾ ਰਾਜ ਸੀ ਉਦੋਂ। ਤੇ ਮੈਂ ਕਿਹਾ, ਗੱਲ ਸਤਿਗੁਰੂ ਜੀ ਪੱਲੇ ਨਹੀਂ ਪਈ ਵੀ ਇਹ ਕਿੱਦਾਂ ਉੱਥੋਂ ਚੱਲ ਕੇ ਆਈ ਹੋਊਗੀ। ਇਹਨੂੰ ਤੁਸੀਂ ਜਾਂ ਤਾਂ ਪੂਰਾ ਪ੍ਰੋਗਰਾਮ ਦੇ ਕੇ ਆਏ ਹੋਊਗੇ ਕਿ ਮੈਂ ਇੱਥੇ ਭਾਈ ਲਾਲੋ ਕੋਲ ਇੰਨੇ ਦਿਨ ਰਹਿਣਾ, ਉਦੋਂ ਬਾਅਦ ਦੇ ਵਿੱਚ ਮੈਂ ਇੰਨੀ ਤਰੀਕ ਨੂੰ ਕਰਤਾਰਪੁਰ ਉੱਥੇ ਪੁੱਜਣਾ ਹੈਗਾ, ਰਾਏ ਭੋਜ ਦੀ ਤਲਵੰਡੀ, ਔਰ ਉਸ ਹਿਸਾਬ ਨਾਲ ਪਲੈਨਿੰਗ ਕਰਕੇ ਆ ਗਈ। ਜੇ ਇਹ ਨੌਕਰਾਣੀ ਸੀ ਸੁਲਤਾਨਪੁਰ ਲੋਧੀ ਵਾਲਿਆਂ ਦੀ, ਤੇ ਇਹ ਇੱਥੇ ਰਾਏ ਭੋਜ ਦੀ ਤਲਵੰਡੀ ਕਿੱਦਾਂ ਆ ਗਈ? ਇਹ ਤਾਂ ਉੱਥੋਂ ਦੇ ਕਿਸੇ ਦੇ ਘਰ ਦੀ ਲੜਕੀ ਹੋਏਗੀ ਨਾ। ਇਹ ਗੱਲਾਂ ਬੜੀਆਂ ਕਨਫਿਊਜ਼ਿੰਗ ਆ। ਮੈਂ ਕਿਹਾ ਚਲੋ ਖੈਰ। ਮੈਂ ਕਿਹਾ ਸਤਿਗੁਰੂ ਜੀ, ਜਦੋਂ ਇਹਨਾਂ ਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ, ਇਹ ਕੀ ਦੇਖਦੇ ਆ? ਤੁਹਾਡਾ ਸਰੀਰ, ਸਿਰਫ ਤੁਹਾਡੀ ਮਿੱਟੀ ਉੱਥੇ ਪਈ ਹੈ, ਆਤਮਾ ਹੈ ਨਹੀਂ। ਕਹਿੰਦੇ ਆਤਮਾ ਕਿੱਥੇ ਗਈ? ਫਿਰ ਇਹਨਾਂ ਆਤਮਾ ਵੀ ਦੇਖੀ ਹੋਣੀ ਆ। ਮੈਂ ਕਿਹਾ ਸਤਿਗੁਰੂ ਜੀ, ਇਸ ਨੂੰ ਪੂਰੀ ਯੂਨੀਵਰਸ ਦਾ ਗਿਆਨ ਹੋ ਗਿਆ, ਮਤਲਬ ਇੱਕ ਤਰ੍ਹਾਂ ਨਾਲ ਇਹ ਰੱਬ ਬਣ ਗਈ। ਕਹਿੰਦਾ ਵੀ ਇੱਕ ਮਿੱਟੀ ਦੇ, ਇੱਕ ਜਿਹੜਾ ਬਿਨਾਂ ਆਤਮਾ ਤੋਂ ਸਰੀਰ ਦੇ ਪੈਰ ਚੱਟਣ ਨਾਲ ਇਹ ਰੱਬ ਬਣ ਗਈ? ਮੈਂ ਕਿਹਾ ਹਾਂਜੀ, ਇਹਨੂੰ ਕਹਿੰਦੇ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ। ਇਹਨੂੰ ਪਤਾ ਲੱਗ ਗਿਆ ਤੁਸੀਂ ਗਏ ਹੋਏ ਹੋ ਸਿੰਗਲਾ ਦੀਪ, ਤੁਹਾਡਾ ਕੋਈ ਸਿੱਖ ਹੈ ਮਨਸੂਖ, ਤੁਹਾਡਾ ਮਨਸੂਖ ਨਾਂ ਦਾ ਕੋਈ ਸਿੱਖ ਹੈ, ਉਹਦਾ ਜਹਾਜ਼ ਜਿਹੜਾ ਨਾ ਉੱਥੇ ਸਮੁੰਦਰ ਵਿੱਚ ਡੁੱਬਣ ਲੱਗਾ ਸੀ। ਜਦੋਂ ਜਹਾਜ਼, ਪਾਣੀ ਵਾਲਾ ਜਹਾਜ਼ ਡੁੱਬਣ ਲੱਗਾ ਤਾਂ ਉਸ ਨੇ ਤੁਹਾਡੇ ਅੱਗੇ ਅਰਦਾਸ ਕੀਤੀ, ਤੁਹਾਨੂੰ ਯਾਦ ਕੀਤਾ। ਫਿਰ ਤੁਸੀਂ, ਤੁਹਾਡੀ ਆਤਮਾ, ਕਿਉਂਕਿ ਸਰੀਰ ਨੂੰ ਲਿਜਾਣ ਲਈ ਔਖਾ ਸੀ ਨਾ, ਇਹਨਾਂ ਨੇ ਨਵੀਂ ਕਾਢ ਕੱਢੀ ਵੀ ਆਤਮਾ ਉੜ ਕੇ ਉੱਥੇ ਚਲ ਗਈ। ਜੋ ਆਤਮਾ ਹਲਕੀ ਹੁੰਦੀ ਹੈ, ਜਲਦੀ ਉੜ ਕੇ ਪਹੁੰਚ ਗਈ। ਜਾ ਕੇ ਤੁਸੀਂ ਉਹਦੇ ਜਹਾਜ਼ ਨੂੰ ਬੰਨੇ ਲਾਇਆ।
ਮਨਸੂਖ ਦੇ ਜਹਾਜ਼ ਨੂੰ ਬੰਨੇ ਲਾਇਆ। ਕਹਿੰਦੇ ਫਿਰ ਪੂਰੀ ਕਹਾਣੀ ਦੱਸੋ। ਮੈਂ ਕਿਹਾ ਜੀ, ਜਦੋਂ ਇਹ ਉੱਥੇ ਅੰਦਰ ਕਮਰੇ ਦੇ ਗਈ, ਤੁਹਾਡੇ ਪੈਰ ਚੱਟੇ, ਤਿੰਨਾਂ ਲੋਕਾਂ ਦੀ ਇਹਨੂੰ ਸੋਝੀ ਹੋ ਗਈ ਔਰ ਫਿਰ ਆ ਕੇ ਮਾਤਾ ਤ੍ਰਿਪਤਾ ਕੋਲ ਜਦੋਂ ਆਈ, ਮਾਤਾ ਤ੍ਰਿਪਤਾ ਕਹਿਣ ਲੱਗੇ ਕਿ ਤੂੰ ਉਸ ਨੂੰ ਬੁਲਾਇਆ ਨੇ? ਤਾਂ ਇਹ ਕਹਿਣ ਲੱਗੀ, ਮਾਤਾ ਜੀ, ਬੁਲਾਵਾਂ ਕਿਸ ਨੂੰ, ਉਹ ਤਾਂ ਇੱਥੇ ਨਹੀਂ ਹੈ। ਮਾਤਾ ਤ੍ਰਿਪਤਾ ਕਹਿਣ ਲੱਗੀ, ਹੱਦ ਹੋ ਗਈ, ਹੁਣੇ ਤਾਂ ਕਮਰੇ ਦੇ ਅੰਦਰ ਗਏ ਸੀ, ਹੁਣ ਕਿੱਥੇ ਚਲ ਗਏ? ਤੇ ਮਾਤਾ ਤ੍ਰਿਪਤਾ ਫਿਰ ਆਪ ਰਸੋਈ ਚ ਉੱਠ ਕੇ ਤੁਹਾਡੇ ਕਮਰੇ ਵਿੱਚ ਆਈ। ਕੀ ਦੇਖਦੀ ਆ, ਤੁਸੀਂ ਕਮਰੇ ਦੇ ਵਿੱਚ ਹੋ, ਤੁਹਾਨੂੰ ਮਾਤਾ ਤ੍ਰਿਪਤਾ ਨੇ ਉਠਾਇਆ, ਤੁਸੀਂ ਵੀ ਆ ਕੇ ਭੋਜਨ ਛਕਿਆ। ਇਹ ਸਾਰੀਆਂ ਗੱਲਾਂ ਬਾਤਾਂ ਹੋਣ ਤੋਂ ਬਾਅਦ ਮਾਤਾ ਤ੍ਰਿਪਤਾ ਨੇ ਤੁਹਾਨੂੰ ਕਿਹਾ, ਪੁੱਤਰਾ, ਹੁਣ ਤਾਂ ਬਹੁਤ ਕੰਮ ਖਰਾਬ ਹੋ ਗਿਆ, ਹੁਣ ਤਾਂ ਇਹ ਘਰ ਦੀ ਨੌਕਰਾਣੀ ਵੀ ਤੁਹਾਨੂੰ ਠੱਠਾ ਮਖੌਲ ਕਰਨ ਲੱਗ ਗਈ। ਫਿਰ ਤੁਸੀਂ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ, ਕੀ ਗੱਲ ਹੋਈ? ਮਾਤਾ ਜੀ ਕਹਿਣ ਲੱਗੇ, ਪੁੱਤਰਾ, ਅੱਜ ਤੁਲਸਾਂ ਕਹਿੰਦੀ ਸੀ ਕਿ ਤੁਸੀਂ ਇੱਥੇ ਹੈ ਹੀ ਨਹੀਂ, ਤੁਸੀਂ ਤਾਂ ਸਿੰਗਲਾ ਦੀਪ ਆਪਣੇ ਕਿਸੇ ਜਹਾਜ਼ ਦਾ ਬੇੜਾ ਜਹਾਜ਼ ਬੰਨੇ ਲਾਉਣ ਗਏ ਆਪਣੇ ਕਿਸੇ ਸਿੱਖ ਦਾ। ਤਾਂ ਅੱਗੋਂ ਮੈਂ ਕਿਹਾ, ਸਤਿਗੁਰੂ ਜੀ, ਤੁਸੀਂ ਆਪਣੀ ਮਾਤਾ ਨੂੰ ਝੂਠ ਬੋਲਿਆ, ਜਾਂ ਤਾਂ ਤੁਲਸਾਂ ਝੂਠ ਬੋਲਦੀ ਸੀ ਜਾਂ ਤੁਸੀਂ ਝੂਠ ਬੋਲਿਆ। ਹੁਣ ਤੁਲਸਾਂ ਨੂੰ ਤਾਂ ਕਹਿੰਦੇ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ ਸੀ, ਤਾਂ ਉਹ ਝੂਠ ਬੋਲ ਨਹੀਂ ਸਕਦੀ, ਇਹਦਾ ਮਤਲਬ ਤੁਸੀਂ ਝੂਠ ਬੋਲਿਆ। ਜਾਂ ਤੀਜੀ ਗੱਲ ਹੈ, ਤੀਜੀ ਗੱਲ ਮੈਂ ਬਾਅਦ ਚ ਕਰਦਾ। ਮੈਂ ਕਿਹਾ ਤੁਸੀਂ ਝੂਠ ਬੋਲਿਆ, ਇਹ ਤਾਂ ਕਮਲੀ ਰਮਲੀ ਆ, ਇਹ ਤਾਂ ਸ਼ਦੈਣ ਹੈ। ਔਰ ਉਸੇ ਵੇਲੇ ਜਿਹੜੀ ਤੁਲਸਾਂ ਆ ਉਹ ਕਮਲੀ ਹੋ ਗਈ, ਕਮਲੀ ਰਮਲੀ ਹੋ ਗਈ, ਸ਼ਦੈਣ ਹੋ ਗਈ ਅਤੇ ਸਾਰੀ ਉਮਰ ਉਹ ਸ਼ਦੈਣ ਹੀ ਰਹੀ। ਇਹ ਤਾਂ ਦੋ ਗੱਲਾਂ ਤੁਹਾਨੂੰ ਦੱਸਿਆ ਸੀ, ਜਾਂ ਤੁਲਸਾਂ ਝੂਠ ਬੋਲਦੀ ਹੈ ਜਾਂ ਤੁਸੀਂ ਝੂਠ ਬੋਲਦੇ ਹੋ। ਤੀਜੀ ਗੱਲ ਮੈਂ ਇੱਕ ਹੋਰ ਕਰਦਾ। ਅਸਲ ਵਿੱਚ ਇਸ ਲਿਖਾਰੀ ਦੀ ਇੱਕ ਕਹਾਣੀ ਲਿਖਣ ਦੇ ਪਿੱਛੇ ਜਿਹੜੀ ਅਸਲੀ ਭਾਵਨਾ ਹੈ ਉਹ ਤੀਜੀ ਗੱਲ ਵਿੱਚ ਲੱਗਦੀ ਹੈ। ਕਹਿੰਦੇ ਦੱਸੋ। ਮੈਂ ਕਿਹਾ ਜੀ, ਮੈਨੂੰ ਇੰਜ ਲੱਗਦਾ ਕਿ ਇਹ ਸ਼ਾਤਰ ਲਿਖਾਰੀ ਇਹ ਬ੍ਰਾਹਮਣੀ ਸਿਸਟਮ ਦੇ ਅਨੁਸਾਰ ਜਿੱਦਾਂ ਉਹਨਾਂ ਦਾ ਮਿਥਿਹਾਸ ਲਿਖਿਆ ਹੋਇਆ, ਇਹ ਤੁਹਾਡਾ ਇਤਿਹਾਸ, ਸਿੱਖ ਇਤਿਹਾਸ ਵੀ ਅਜਿਹਾ ਬਣਾਉਣਾ ਚਾਹੁੰਦਾ, ਕਿਉਂਕਿ ਅਸੀਂ ਬ੍ਰਾਹਮਣੀ ਇਤਿਹਾਸ ਵਿੱਚ ਪੜ੍ਹਿਆ ਨਾ, ਜਿਹੜਾ ਬ੍ਰਹਮਾ ਜਿਸ ਨੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਮੰਨਦੇ ਆ, ਉਸ ਨੂੰ ਮਹਾਨ ਲਿਖ ਕੇ ਇਹ ਸ਼ਾਤਰ ਪੁਜਾਰੀ ਅਖੀਰ ਵਿੱਚ ਪਤਾ ਕੀ ਲਿਖਦੇ ਆ ਕਿ ਉਹ ਆਪਣੀ ਲੜਕੀ ਤੇ ਮੋਹਿਤ ਹੋ ਗਿਆ ਸੀ। ਇਹ ਕਿਸੇ ਨੂੰ ਕ੍ਰਿਸ਼ਨ ਨੂੰ ਬਹੁਤ ਮਹਾਨ ਬਣਾਉਂਦੇ ਨੇ, ਫਿਰ ਕ੍ਰਿਸ਼ਨ ਦਾ ਰਾਧਾ ਨਾਲ ਪਿਆਰ ਦੱਸਦੇ ਨੇ, ਕਈ ਹਜ਼ਾਰ ਉਹਦੀਆਂ ਜਿਹੜੀਆਂ ਦੱਸਦੇ ਨੇ ਪ੍ਰੇਮਿਕਾਵਾਂ, ਔਰ ਕਈ ਹਜ਼ਾਰ ਵਿਆਹ ਦੱਸਦੇ ਨੇ, ਉਹਨੂੰ ਰੱਬ ਵੀ ਕਹਿੰਦੇ ਨੇ। ਫਿਰ ਇਹ ਵੀ ਕਹਿੰਦੇ ਨੇ ਉਹ ਗਵਾਲਣਾਂ ਦੇ ਕੱਪੜੇ ਚੱਕ ਕੇ ਤਾਂ ਦਰਖਤ ਤੇ ਚੜ੍ਹ ਗਿਆ ਸੀ। ਮੰਨ ਲਓ ਇਹ ਪੁਜਾਰੀ ਸਿਸਟਮ ਦੇ ਲਿਖਣ ਦਾ ਇੱਕ ਢੰਗ ਹੈ ਕਿ ਜਦੋਂ ਜੀ ਕੀਤਾ ਕਿਸੇ ਵਿਅਕਤੀ ਨੂੰ ਰੱਬ ਬਣਾ ਦੇਣਾ, ਜਦੋਂ ਜੀ ਕੀਤਾ ਉਸ ਨੂੰ ਇਤਨਾ ਨੀਚ ਬਣਾ ਦੇਣਾ ਕਿ ਲੋਕੀ ਉਸ ਤੇ ਥੁੱਕਣ ਵੀ ਨਾ। ਮੈਨੂੰ ਇੰਜ ਲੱਗਦਾ ਕਿ ਇਹ ਜਿਹੜਾ ਲਿਖਾਰੀ ਹੈ ਇਹਨਾਂ ਦੀ ਇਹ ਮਨਸ਼ਾ ਹੈ। ਤੇ ਮੈਂ ਕਿਹਾ ਤੀਜੀ ਗੱਲ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਕਮਰੇ 'ਚ ਸੀ, ਉਹ ਨੌਜਵਾਨ ਲੜਕੀ ਤੁਲਸਾਂ ਤੁਹਾਡੇ ਕਮਰੇ ਵਿੱਚ ਆਈ, ਉਸਨੇ ਇਹ ਕਾਰਾ ਕੀਤਾ। ਅੱਗੋਂ ਕੁਛ ਗੁਪਤ ਗੱਲਾਂ ਰੱਖਦੇ ਨੇ ਕਿ ਲੋਕੀ ਆਪੇ ਕਹਾਣੀ ਬਣਾ ਲੈਣ ਕਿ ਇੱਕ ਨੌਜਵਾਨ ਲੜਕੀ, ਇੱਕ ਨੌਜਵਾਨ ਲੜਕਾ ਇੱਕ ਕਮਰੇ ਵਿੱਚ ਸੀ, ਜਦੋਂ ਕਿਸੇ ਨੇ ਦੇਖਿਆ ਉਹਨਾਂ ਨੇ ਕਹਾਣੀ ਬਣਾ ਲਈ। ਉਹਨੂੰ ਗੁਪਤ ਰੱਖਦੇ ਨੇ ਕਿ ਕਹਾਣੀ ਅੱਗੇ ਪੂਰੀ ਆਪ ਕਰੋ। ਜਿਵੇਂ ਆਪਾਂ ਕੋਈ ਬੱਚਿਆਂ ਨੂੰ ਸਿਖਾਉਂਦੇ ਨੇ, ਕੋਈ ਊਠ ਜਾਂ ਹਾਥੀ ਦੀ ਅੱਧੀ ਫੋਟੋ ਬਣਾ ਦੇਣੀ, ਅੱਧੀ ਫੋਟੋ ਬੱਚੇ ਆਪ ਬਣਾਉਂਦੇ ਆ, ਫਿਰ ਨਾਂ ਲਿਖਦੇ ਇਹ ਊਠ ਹੈ ਜਾਂ ਹਾਥੀ ਹੈ। ਇਵੇਂ ਮੈਨੂੰ ਲੱਗਦਾ ਇਹ ਲਿਖਾਰੀ ਨੇ ਇਵੇਂ ਕੀਤਾ ਕਿ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਉਹ ਜਿਹੜੀ ਨੌਕਰਾਣੀ ਤੁਲਸਾਂ ਜਿਹਨੂੰ ਕਹਿੰਦੇ ਆ, ਇਹ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਭਾਵ ਅੱਗੇ ਪਿੱਛੇ ਰਹਿੰਦੀ ਸੀ। ਜੇ ਤੁਸੀਂ ਸੁਲਤਾਨਪੁਰ ਲੋਧੀ ਜਾਂਦੇ ਸੀ ਇਹ ਉੱਥੇ ਹੁੰਦੀ ਸੀ, ਜੇ ਤੁਸੀਂ ਰਾਏ ਭੋਜ ਦੀ ਤਲਵੰਡੀ ਆਉਂਦੇ ਸੀ ਇਹ ਇੱਥੇ ਆ ਜਾਂਦੀ ਸੀ। ਇਸ ਤਰ੍ਹਾਂ ਕਰਕੇ ਉਸ ਲੜਕੀ ਨੂੰ ਤੁਹਾਡੇ ਨਾਲ ਜੋੜਨ ਦੀ ਗੱਲ ਕਹਾਣੀ ਬਣਾਉਂਦੇ ਨੇ। ਸਤਿਗੁਰ ਕਹਿਣ ਲੱਗੇ ਇਹ ਕਹਾਣੀ ਤੂੰ ਲਿਆਇਆ ਕਿੱਥੋਂ ਆ?
ਇਹ ਕਹਾਣੀ ਤੈਨੂੰ ਕਿਸਨੇ ਸੁਣਾਈ? ਇਹ ਤੇਰੀ ਘਾੜਤ ਹੈ? ਮੈਂ ਨਹੀਂ ਸਤਿਗੁਰੂ ਜੀ, ਮਾਫ ਕਰਨਾ, ਮੈਂ ਤਾਂ ਅਜਿਹੀਆਂ ਕਹਾਣੀਆਂ ਨੂੰ ਆਪ ਨਹੀਂ ਪਸੰਦ ਕਰਦਾ, ਇਹ ਮੈਨੂੰ ਆਪ ਨਹੀਂ ਪਚਦੀਆਂ, ਤਾਈਓ ਤੁਹਾਨੂੰ ਸਵਾਲ ਕੀਤਾ। ਮੈਂ ਅੱਗੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਸੀ, ਸੰਗਤਾਂ ਨਹੀਂ ਮੰਨਦੀਆਂ। ਉਹ ਕਹਿੰਦੀਆਂ ਵੀ ਉਹ ਕੁਝ ਵੀ ਹੋ ਸਕਦਾ, ਕੁਝ ਵੀ ਕਰ ਸਕਦੇ ਆ, ਪਾਰ ਬ੍ਰਹਮ ਸੀ, ਉਹ ਤਾਂ ਰੱਬ ਸੀ, ਉਹ ਕੁਝ ਵੀ, ਉਹਦੀਆਂ ਗੱਲਾਂ ਤੁਹਾਨੂੰ ਕੀ ਪਤਾ। ਮੈਂ ਸੋਚਿਆ ਵੀ ਅੱਜ ਤੁਹਾਡੇ ਕੋਲੋਂ ਪੁੱਛ ਲਵਾਂ ਕਿ ਸੱਚ ਕੀ ਹੈ। ਸਤਿਗੁਰ ਕਹਿਣ ਲੱਗੇ, ਪਹਿਲਾਂ ਇਹ ਦੱਸ ਵੀ ਤੂੰ ਇਹ ਪੜ੍ਹਿਆ ਕਿੱਥੋਂ ਆ? ਮੈਂ ਕਿਹਾ ਜੀ ਮੈਂ ਪੜ੍ਹਿਆ ਇੱਥੋਂ ਹੈ ਕਿ ਇੱਕ ਮਹਾਨ ਵਿਦਵਾਨ ਹੋਏ। ਕਹਿੰਦੇ ਕੌਣ? ਮੈਂ ਜੀ ਇੱਕ ਮਹਾਨ ਮਹਾਨ ਵਿਦਵਾਨ ਹੋਏ। ਕਹਿੰਦੇ ਬਸ ਵੀ ਕਰ, ਗੱਲ ਦੱਸ ਕੌਣ ਸੀ? ਮੈਂ ਕਿਹਾ ਜੀ ਮਹਾਨ ਵਿਦਵਾਨ ਚੂੜਾਮਣੀ ਸੰਤੋਖ ਸਿੰਘ ਜੀ, ਕਵੀ ਸੰਤੋਖ ਸਿੰਘ ਜੀ, ਉਸਨੇ ਇਹ ਕਹਾਣੀ ਲਿਖੀ ਹੈ। ਕਹਿੰਦੇ ਅੱਛਾ, ਕਿੱਥੇ ਲਿਖੀ ਆ? ਮੈਂ ਕਿਹਾ ਜੀ ਉਸਨੇ ਇਹ ਕਹਾਣੀ ਲਿਖੀ ਹੈ ਸ੍ਰੀ ਗੁਰੂ ਨਾਨਕ ਪ੍ਰਕਾਸ਼ ਭਾਗ ਪਹਿਲਾ। ਇਸ ਨੂੰ 11 ਭਾਗਾਂ ਵਿੱਚ ਸੂਰਜ ਪ੍ਰਕਾਸ਼ ਗ੍ਰੰਥ ਨੂੰ ਡਾਕਟਰ ਅਜੀਤ ਸਿੰਘ ਔਲਖ ਨੇ ਛਾਪਿਆ। ਉਹਦਾ ਪਹਿਲੇ ਭਾਗ ਅੱਧਾ ਹਿੱਸਾ ਜਿਹੜਾ ਪਹਿਲਾ ਪੂਰਬਾਰਧ ਅਧਿਆਇ ਨੰਬਰ 43 ਹੈ, ਪੰਨਾ ਨੰਬਰ 891 ਤੋਂ 893 ਤੱਕ, ਛੰਤ ਨੰਬਰ 54 ਤੋਂ ਲੈ ਕੇ 69 ਤੱਕ। ਮੈਂ ਇਹਦੇ ਵਿੱਚ ਉਸਨੇ ਇਹ ਪੂਰੀ ਕਹਾਣੀ ਲਿਖੀ ਹੈ। ਸਤਿਗੁਰੂ ਜੀ ਪੁੱਛਣ ਲੱਗੇ, ਇਹ ਬੰਦਾ ਕੌਣ ਹੈ ਤੇ ਕਦੋਂ ਪੈਦਾ ਹੋਇਆ, ਕੀ ਇਹ ਸਿੱਖ ਹੈ? ਮੈਂ ਕਿਹਾ ਸਤਿਗੁਰੂ ਜੀ ਇਹ ਬੰਦਾ ਪੈਦਾ ਹੋਇਆ ਸੰਨ 1788 ਵਿੱਚ। ਔਰ ਕਹਿੰਦੇ ਕਦੋਂ ਲਿਖਿਆ ਗ੍ਰੰਥ? ਮੈਂ ਕਿਹਾ ਜੀ ਇਹਨੇ ਕਿਤਾਬ ਲਿਖੀ ਤੁਹਾਡਾ ਜੀਵਨ ਬਾਰੇ ਸੰਨ 1823 ਈਸਵੀ ਵਿੱਚ। ਸਤਿਗੁਰੂ ਜੀ ਕਹਿਣ ਲੱਗੇ, ਇਹ ਬੰਦਾ ਜਿਹੜੀ ਗੱਲ 1500 ਈਸਵੀ ਦੇ ਵਿੱਚ ਹੋਈ ਨੇੜੇ ਤੇੜੇ, ਉਹ 323 ਸਾਲ ਬਾਅਦ ਲਿਖ ਰਿਹਾ, ਕਿ ਇਸਨੇ ਆਪਣੀ ਇਸ ਲਿਖਤ ਦਾ ਕੋਈ ਆਧਾਰ ਦੱਸਿਆ? ਮੈਂ ਸਤਿਗੁਰੂ ਜੀ ਕੋਈ ਆਧਾਰ ਨਹੀਂ। ਇੱਥੇ ਸਾਡੇ ਸਿੱਖਾਂ ਦੇ ਵਿੱਚ ਗੁਰੂ ਸਾਹਿਬਾਨ ਤੋਂ ਬਾਅਦ ਇਹੀ ਬੰਦਾ ਹੈ ਜਿਸ ਦੀਆਂ ਲਿਖਤਾਂ, ਜਿਸ ਦੇ ਗ੍ਰੰਥ ਦੀ ਰੋਜ਼ ਕਥਾ ਹੁੰਦੀ ਹੈ ਗੁਰਦੁਆਰਿਆਂ ਵਿੱਚ। ਸਾਡੇ ਸਾਰੇ ਜਥੇਦਾਰ ਇਹ ਸੁਣਦੇ ਨੇ, ਸਾਡੇ ਸਾਰੇ ਵਿਦਵਾਨ ਇਹ ਸੁਣਦੇ ਨੇ, ਸਾਡੇ ਸਾਰੇ ਰਾਗੀ ਢਾਡੀ ਪ੍ਰਚਾਰਕ ਇਸ ਗ੍ਰੰਥ ਵਿੱਚੋਂ ਹੀ ਕਥਾ ਕਰਦੇ ਨੇ। ਇਹ ਬੰਦਾ ਬਹੁਤ ਮਹਾਨ ਹੋਇਆ। ਸਤਿਗੁਰੂ ਜੀ ਥੋੜਾ ਤਲਖੀ ਵਿੱਚ, ਗੁੱਸੇ ਵਿੱਚ ਆ ਗਏ। ਕਹਿਣ ਲੱਗੇ, ਜਿਹੜੇ ਬੰਦੇ ਵੀ ਇਸ ਗ੍ਰੰਥ ਦੀ ਕਥਾ ਕਰਦੇ ਨੇ, ਜਿਹੜੇ ਬੰਦੇ ਵੀ ਇਸ ਗ੍ਰੰਥ ਦੀ ਕਥਾ ਸੁਣਦੇ ਨੇ, ਉਹ ਸਾਰੇ ਦੇ ਸਾਰੇ ਕੁਝ ਵੀ ਹੋ ਸਕਦੇ ਨੇ, ਮੇਰੇ ਸਿੱਖ ਨਹੀਂ ਹੋ ਸਕਦੇ, ਜਿਨ੍ਹਾਂ ਨੂੰ ਇਤਨੀ ਅਸ਼ਲੀਲਤਾ ਭਰੀ ਕਹਾਣੀ ਸੁਣ ਕੇ ਵੀ ਸ਼ਰਮ ਨੇੜੇ ਨਹੀਂ ਆਈ, ਜ਼ਰਾ ਜਿੰਨਾ ਵੀ ਮੇਰੀ ਸ਼ਖਸੀਅਤ ਦਾ ਖਿਆਲ ਉਹਨਾਂ ਨਹੀਂ ਕੀਤਾ, ਪਰ ਆਪਣੀ ਅਗਿਆਨਤਾ ਜਾਂ ਲਾਲਚ ਵਸ। ਮੈਂ ਕਿਹਾ, ਸਤਿਗੁਰੂ ਜੀ, ਇਸ ਗ੍ਰੰਥ ਨੂੰ ਰੁਮਾਲੇ ਪਾ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਵਿੱਚ ਨਿਤਾ ਪ੍ਰਤੀ ਇਸ ਦੀ ਕਥਾ ਕੀਤੀ ਜਾਂਦੀ ਹੈ। ਇਸ ਤੇ ਸਵਾਲ ਕਰਨਾ ਮਤਲਬ ਆਪਣੀ ਮੌਤ ਨੂੰ ਸੱਦਾ ਦੇਣਾ ਹੈ। ਮੈਂ ਤਾਂ ਔਖਾ ਸੌਖਾ ਕਰ ਰਿਹਾ, ਕੰਮ ਬੜਾ ਜੇ ਔਖਾ, ਤੁਸੀਂ ਮੈਨੂੰ ਡਾਂਟਦੇ ਰਹਿੰਦੇ ਹੋ। ਮੈਂ ਤਾਂ ਸ਼ੰਕੇ ਤੁਹਾਡੇ ਨਾਲ ਕਲੀਅਰ ਕਰਕੇ, ਨਿਵਰਤ ਕਰਕੇ ਇਹ ਸਾਰਾ ਕੁਝ ਸੰਗਤਾਂ ਸਾਹਮਣੇ ਪੇਸ਼ ਕਰਦਾ, ਪਰ ਸੰਗਤਾਂ ਨੂੰ ਮੈਂ ਕਿਹਾ ਕੋਈ ਪਰਵਾਹ ਨਹੀਂ, ਐਵੇਂ 5-700 ਬੰਦਾ, 1000 ਬੰਦਾ ਸੁਣਦਾ, ਨਹੀਂ ਤਾਂ ਅਜਿਹੀਆਂ ਗੱਲਾਂ ਨੂੰ ਫਜ਼ੂਲ ਦਾ ਮੰਨਦੇ। ਉਹ ਕਹਿੰਦੇ ਅਸੀਂ, ਮੈਨੂੰ ਪਤਾ ਕੀ ਜਵਾਬ ਦਿੰਦੇ ਨੇ ਵੀ ਹੁਣ ਤੱਕ ਦੇ ਸਾਰੇ ਵਿਦਵਾਨ, ਹੁਣ ਤੱਕ ਦੇ ਸਾਰੇ ਜਥੇਦਾਰ, ਹੁਣ ਤੱਕ ਦੇ ਸਾਰੇ ਜੋ ਹੋ ਚੁੱਕੇ ਕਥਾਵਾਚਕ, ਉਹ ਮੂਰਖ ਸਨ। ਤੂੰ ਵੱਡਾ ਸਿਆਣਾ ਆ ਗਿਆ, ਤੂੰ ਨਵੀਆਂ ਨਵੀਆਂ ਗੱਲਾਂ ਕਰਦਾ, ਦੁਨੀਆ 'ਚ ਇੱਕ ਤੂੰ ਹੀ ਪੈਦਾ ਹੋਇਆ। ਮੈਂ ਕਿਹਾ ਜੀ, ਮੈਨੂੰ ਤਾਂ ਇਹ ਸਰਟੀਫਿਕੇਟ ਦਿੰਦੇ ਨੇ ਕਿ ਮੈਂ ਮਹਾਮੂਰਖ ਹਾਂ, ਮੈਂ ਨਾਸਤਕ ਹਾਂ, ਮੈਂ ਸਿੱਖੀ ਤੋਂ ਗਿਰਿਆ ਹੋਇਆ ਹਾਂ। ਬੜੀ ਨਫ਼ਰਤ ਕਰਦੇ ਨੇ ਮੇਰੇ ਨਾਲ। ਪਰ ਸਤਿਗੁਰੂ ਜੀ, ਮੈਨੂੰ ਤੁਹਾਡੀ ਗੁੜਤੀ ਇਹ ਹੋਣ ਕਰਕੇ ਕਿ ਤੁਸੀਂ ਹਰ ਜਗ੍ਹਾ ਤਰਕ ਨਾਲ ਗੱਲ ਕੀਤੀ। ਜਦੋਂ ਜਨੇਊ ਪਾਉਣ ਦੀ ਗੱਲ ਸੀ, ਫਿਰ ਤਰਕ ਨਾਲ ਕੀਤੀ। ਜਦੋਂ ਸੂਰਜ ਨੂੰ ਪਾਣੀ ਦੇਣ ਦੀ ਗੱਲ ਸੀ, ਉਦੋਂ ਵੀ ਤਰਕ ਨਾਲ ਕੀਤੀ। ਜਦੋਂ ਤੁਸੀਂ ਸ਼ਰਾਧਾਂ ਦਾ ਵਿਰੋਧ ਕਰਨਾ ਸੀ, ਉਦੋਂ ਵੀ ਤੁਸੀਂ ਤਰਕ ਨਾਲ ਗੱਲ ਕੀਤੀ। ਜਦੋਂ ਕਹਿੰਦੇ ਰੱਬ ਮੱਕੇ ਵਿੱਚ ਅੱਲਾਹ ਤਾਲਾ ਰਹਿੰਦਾ, ਉਦੋਂ ਵੀ ਤੁਸੀਂ ਤਰਕ ਨਾਲ ਗੱਲ ਕੀਤੀ। ਸਾਰੀ ਜ਼ਿੰਦਗੀ ਤੁਸੀਂ ਤਰਕ ਨਾਲ ਗੱਲ ਕਰਦੇ ਰਹੇ। ਇਸ ਕਰਕੇ ਮੈਨੂੰ ਹਿੰਮਤ ਪਈ, ਮੈਨੂੰ ਹੌਸਲਾ ਹੋਇਆ। ਮੈਂ ਆਪਣੇ ਤੌਰ ਤੇ ਤਾਂ ਇਹਨਾਂ ਚੀਜ਼ਾਂ ਨੂੰ ਬਹੁਤ ਦਿਨ ਤੋਂ ਰੱਦ ਕਰ ਰਿਹਾ, ਪਰ ਮੈਂ ਸਮਝਿਆ ਕਿ ਭਈ ਅੱਜ ਮੈਂ ਆਪਣੇ ਸਤਿਗੁਰੂ ਜੀ ਤੋਂ ਪੁੱਛ ਲੈਣਾ, ਕਿਉਂਕਿ ਸਬੱਬ ਨਾਲ ਤੁਸੀਂ ਆਏ ਹੋ ਤੇ ਨਾਲੇ ਇਹ ਰਾਹ ਵੀ ਮੈਨੂੰ ਕਵੀ ਸੰਤੋਖ ਸਿੰਘ ਤੋਂ ਹੀ ਪਤਾ ਲੱਗਾ। ਕਹਿੰਦੇ ਉਸ ਨੂੰ 73 ਵਾਰ ਤੁਹਾਡੇ ਦਰਸ਼ਨ ਹੋਏ ਸੀ। ਤੇ ਮੈਂ ਕਿਹਾ ਵੀ ਜੇ ਕਵੀ ਸੰਤੋਖ ਸਿੰਘ ਵਰਗੇ ਬੰਦੇ ਨੂੰ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਦੇ ਸਕਦੇ ਆ, ਤੇ ਫਿਰ ਬਲਦੇਵ ਸਿੰਘ ਨੂੰ ਕਿਉਂ ਨਹੀਂ ਦੇ ਸਕਦੇ? ਹੁਣ ਕਈ ਪੁੱਛਦੇ, ਸੱਚੀ ਆਏ ਸੀ? ਮੈਂ ਕਿਹਾ ਜੀ, ਪਹਿਲਾਂ ਦੱਸੋ, ਸੰਤੋਖ ਸਿੰਘ ਕੋਲ ਸੱਚੀ ਆਏ ਸੀ? ਜੇ ਉਹਦੇ ਕੋਲ ਸੱਚੀ ਆਏ ਸੀ, ਤੇ ਗੁਰੂ ਨਾਨਕ ਪਾਤਸ਼ਾਹ ਤੁਸੀਂ ਸਾਡੇ ਕੋਲ, ਮੇਰੇ ਕੋਲ ਕਿਉਂ ਨਹੀਂ ਆ ਸਕਦੇ?
ਸੋ ਉਹਨਾਂ ਦੇ ਹਥਿਆਰ ਨਾਲ ਮੈਂ ਉਹਨਾਂ ਨੂੰ ਹੁਣ ਪਰਾਜਤ, ਉਹਨਾਂ ਨੂੰ ਹਰਾ ਰਿਹਾ, ਉਹਨਾਂ ਨੂੰ ਨਿਰਉੱਤਰ ਕਰ ਰਿਹਾ। ਸਤਿਗੁਰੂ ਜੀ, ਤੁਸੀਂ ਆਪਣੀ ਕਿਰਪਾ ਦ੍ਰਿਸ਼ਟੀ ਐਵੇਂ ਬਣਾਈ ਰੱਖੋ, ਐਵੇਂ ਸੁਪਨਿਆਂ ਵਿੱਚ ਆਉਂਦੇ ਰਹੋ। ਮੇਰੀ ਭੁੱਲ ਚੁੱਕ ਦੀ ਮਾਫੀ ਕਰਨੀ ਸਤਿਗੁਰੂ ਜੀ। ਮੈਂ ਕੁਵਚਨ, ਭੈੜੇ ਸ਼ਬਦ, ਤੁਹਾਡੇ ਨਾਲ ਭੈੜੀ ਕਹਾਣੀ ਸਾਂਝੀ ਕਰ ਰਿਹਾ। ਮੇਰੀ ਮਜਬੂਰੀ ਸੀ ਤਾਂ ਕਿ ਸਾਰੇ ਸੰਸਾਰ ਦੇ ਲੋਕਾਂ ਨੂੰ, ਸੰਗਤਾਂ ਨੂੰ ਪਤਾ ਲੱਗ ਜਾਵੇ, ਅਜਿਹਾ ਕੁਝ ਵੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਅਜਿਹੇ ਲਿਖਾਰੀ ਨੂੰ ਤੁਸੀਂ ਸਿੱਖ ਤਾਂ ਕੀ ਕਹਿਣਾ, ਇਸ ਨੂੰ ਆਮ ਇਨਸਾਨ ਵੀ ਨਹੀਂ ਮੰਨਿਆ ਜਾ ਸਕਦਾ। ਅਜਿਹੇ ਗ੍ਰੰਥ ਨੂੰ ਪੜ੍ਹਨ ਸੁਣਨ ਵਾਲਿਆਂ ਨੂੰ, ਕਥਾ ਕਰਨ ਵਾਲਿਆਂ ਨੂੰ ਸਿੱਖ ਕਦੀ ਵੀ ਨਹੀਂ ਮੰਨਿਆ ਜਾ ਸਕਦਾ। ਇਹ ਪੱਥਰ ਤੇ ਲਕੀਰ ਹੈ। ਜਿਹੜਾ ਬੰਦਾ ਇਸ ਗ੍ਰੰਥ ਵਿੱਚੋਂ ਤੁਹਾਨੂੰ ਕੋਈ ਕਥਾ ਸੁਣਾਉਂਦਾ, ਨਾ ਸੁਣੋ। ਉਹਨੂੰ ਕਹਿ ਦਿਓ, ਵੀਰ ਜੀ ਰਹਿਣ ਦਿਓ, ਕੋਈ ਗੱਲ ਆਉਂਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਚੋਂ ਕਰੋ, ਨਹੀਂ ਤਾਂ ਆਪਣਾ ਕੋਈ ਧੰਦਾ ਕੰਮ ਹੋਰ ਲੱਭ ਲਵੋ। ਇਹ ਇੰਨਾ ਕੁ ਹੌਸਲਾ, ਇੰਨੀ ਕੁ ਦ੍ਰਿੜਤਾ ਰੱਖੋ, ਇੰਨਾ ਕੁ ਦਮ ਰੱਖੋ ਇੰਨੀ ਗੱਲ ਕਹਿਣ ਦਾ, ਤਦ ਹੀ ਤੁਸੀਂ ਮੇਰੇ ਸੱਚੇ ਸੁੱਚੇ ਅੱਛੇ ਸਿੱਖ ਕਹਿਲਵਾ ਸਕੋਗੇ। ਸੋ ਇੰਨੇ ਵਚਨ ਕਰਦੇ ਹੋਏ ਸਤਿਗੁਰੂ ਜੀ ਜੋ ਹੈ ਅਲੋਪ ਹੋ ਗਏ। ਬਾਕੀ ਗੱਲਾਂ ਕਹਿੰਦੇ ਬਾਅਦ ਵਿੱਚ ਕਰਾਂਗੇ। ਤੇ ਸਤਿਗੁਰੂ ਵੱਲੋਂ ਉਹਨਾਂ ਨੂੰ ਮੈਂ ਸਤਕਰਤਾਰ ਕਿਹਾ, ਉਹਨਾਂ ਵੀ ਸਤਕਰਤਾਰ ਕਿਹਾ। ਸਮਾਪਤ ਹੋਈ ਤੇ ਅੱਜ ਦੀ ਵਿਚਾਰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਪੂਰੀ ਉਮੀਦ ਹੈ ਸੰਗਤਾਂ ਇਸ ਸਾਡੀ ਵਿਚਾਰ ਤੋਂ ਪੂਰਾ ਲਾਹਾ ਲੈਣਗੀਆਂ। ਸਾਡੇ ਸਤਿਗੁਰੂ ਅਜਿਹਾ ਕੁਝ ਨਹੀਂ ਕਰਦੇ ਸਨ, ਔਰ ਨਾ ਹੀ ਕੋਈ ਬੰਦਾ ਸਰੀਰ ਛੱਡ ਕੇ ਕਿਤੇ ਜਾ ਕੇ ਕੋਈ ਕੰਮ ਕਰ ਸਕਦਾ। ਇਹ ਸਾਨੂੰ ਭਰਮ ਭੁਲੇਖਿਆਂ ਵਿੱਚ ਪਾਇਆ ਗਿਆ ਹੋਇਆ। ਜੇ ਤੁਹਾਨੂੰ ਇਹ ਮੇਰੀ ਖੋਜ ਵਿਚਾਰ ਚੰਗੀ ਲੱਗਦੀ ਹੈ, ਮੇਰੇ ਚੈਨਲ Sach Di Khoj with Baldev Singh MA ਨੂੰ ਜੇਕਰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ, ਘੰਟੀ ਦਾ ਬਟਨ ਵੀ ਦਬਾ ਦੇਵੋ। ਸਤਿ ਸ੍ਰੀ ਅਕਾਲ।